ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿਚਾਰਾਂ ਆਪਣੀਆਂ ਚੱਲਦੀਆਂ ਰਹਿੰਦੀਆਂ ਹਨ। ਪੂਰੇ ਗੁਰ ਕੀ ਸੇਵ ਨ ਕੀਨੀ ਬਿਰਥਾ ਜਨਮ ਗਵਾਇਆ। ਪੂਰੇ ਗੁਰੂ ਦੀ ਸੇਵਾ ਨਹੀਂ ਕੀਤੀ, ਜੋ ਸਾਡਾ ਜਨਮ ਹੈ ਇਹ ਬਿਰਥਾ ਜਨਮ ਗਵਾਇਆ ਗਿਆ। ਇਸ ਨੂੰ ਸਫਲਾ ਕਰਨ ਵਾਸਤੇ ਤਨ ਮਨ ਧਨ ਦੀ ਲੋੜ ਹੈ। ਤਨ ਦੀ ਵੀ ਲੋੜ ਹੈ, ਮਨ ਦੀ ਵੀ ਲੋੜ ਹੈ ਤੇ ਧਨ ਦੀ ਵੀ ਲੋੜ ਹੈ। ਫਿਰ ਜੋ ਹੈ, ਫਿਰ ਜੋ ਸਾਡਾ ਜਨਮ ਹੈ ਉਹ ਸਾਡਾ ਸਫਲਾ ਹੋ ਜਾਂਦਾ ਹੈ। ਫਿਰ ਜਦੋਂ ਸੇਵਾ ਕਰਦੇ ਹਾਂ, ਜੋ ਸਾਡਾ ਮਨ ਮੈਲਾ ਹੁੰਦਾ ਹੈ ਉਹ ਸਾਡਾ ਮਨ ਸਾਫ਼ ਹੋਣ ਲੱਗ ਜਾਂਦਾ ਹੈ। ਜਦੋਂ ਮਨ ਸਾਫ਼ ਹੋਣ ਲੱਗ ਜਾਂਦਾ ਹੈ, ਫਿਰ ਪਰਮਾਤਮਾ ਦੇ ਨਾਲ ਜੁੜਨ ਲੱਗ ਜਾਂਦਾ ਹੈ। ਫਿਰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰਮਾਤਮਾ ਦੀ ਪ੍ਰਾਪਤੀ ਕਰਕੇ ਫਿਰ ਜੋ ਸਾਡਾ ਜਨਮ ਹੈ ਇਹ ਸਫਲਾ ਹੋ ਜਾਂਦਾ ਹੈ। ਸੋ ਇਸ ਕਰਕੇ ਗੁਰੂ ਘਰ ਦੇ ਵਿੱਚ ਸੇਵਾ ਨੂੰ ਵੱਡਾ ਮੁੱਖ ਰੱਖਿਆ ਗਿਆ ਹੈ। ਜਿੰਨਾ ਚਿਰ ਸੇਵਾ ਨਹੀਂ ਕਰਦੇ, ਉਨਾ ਚਿਰ ਅਸੀਂ ਆਪਣਾ ਮਨੁੱਖਾ ਦੇਹ ਉਹ ਸਫਲ ਹੀ ਨਹੀਂ ਹੁੰਦੀ। ਗੁਰੂ ਘਰ ਦੇ ਵਿੱਚ ਸੇਵਾਵਾਂ ਹਨ। ਸੰਗਤ ਦੇ ਵਿੱਚ ਪੱਖਾ ਫੇਰਨਾ, ਪਹਿਲਾਂ ਟਾਈਮ ਦੇ ਵਿੱਚ ਪੱਖੇ ਹੁੰਦੇ ਸੀਗੇ, ਹੁਣ ਸਮੇਂ ਦੀ ਤਬਦੀਲੀ ਦੇ ਨਾਲ ਏ ਸੀ ਆ ਗਏ, ਕੂਲਰ ਆ ਗਏ, ਪੱਖੇ ਆ ਗਏ। ਸੋ ਉਸ ਟਾਈਮ ਦੇ ਵਿੱਚ ਹੱਥਾਂ ਵਾਲੇ ਪੱਖੇ ਕਰਦੇ ਸੇਵਾ ਹੁੰਦੀ। ਸੋ ਹੱਥਾਂ ਦੇ ਨਾਲ ਭਾਂਡਿਆਂ ਦੀ ਸੇਵਾ ਵੀ ਕੀਤੀ ਜਾਂਦੀ। ਸੋ ਉਸ ਤੋਂ ਬਾਅਦ ਝਾੜੂ ਦੀ ਵੀ ਸੇਵਾ ਕੀਤੀ ਜਾਂਦੀ, ਜੋੜੇ ਸੇਵਾ ਕਰਨ ਦੀ ਵੀ ਸੇਵਾ ਕੀਤੀ ਜਾਂਦੀ ਹੈ। ਸੋ ਜੋ ਇਹ ਸੇਵਾਵਾਂ ਹਨ, ਇਹ ਕਰਨ ਦੇ ਨਾਲ ਸਾਡਾ ਮਨ ਸਫਲਾ ਹੁੰਦਾ ਹੈ। ਇਹ ਸੇਵਾਵਾਂ ਕਰਕੇ ਜਦੋਂ ਸਾਡਾ ਮਨ ਸਫਲਾ ਹੁੰਦਾ ਹੈ, ਫਿਰ ਬੁੱਧ ਬਦਲੀ ਸਿੱਧ ਪਾਈ, ਜੋ ਸਾਡੀ ਬੁੱਧੀ ਹੈ ਇਹ ਬਦਲ ਜਾਂਦੀ ਹੈ, ਫਿਰ ਸਾਨੂੰ ਸਿੱਧੀ ਪ੍ਰਾਪਤ ਹੋ ਜਾਂਦੀ ਹੈ। ਸਿੱਧੀ ਕੀ ਹੈ? ਜੋ ਸਾਨੂੰ ਸਿੱਧਾ ਰਸਤਾ ਹੈ ਪਰਮਾਤਮਾ ਨੂੰ ਮਿਲਣ ਦਾ, ਉਹ ਵੀ ਦਿਖ ਜਾਂਦਾ ਹੈ। ਬਾਕੀ ਰਿੱਧੀਆਂ ਸਿੱਧੀਆਂ ਵੀ ਫਿਰ ਉਹ ਗੁਰਮੁਖ ਪਿਆਰੇ ਦੀਆਂ ਦਾਸੀਆਂ ਹੋ ਜਾਂਦੀਆਂ ਹਨ। ਸੋ ਇਸ ਕਰਕੇ ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਜੇ ਪੂਰੇ ਗੁਰੂ ਦੀ ਸੇਵਾ ਨਾ ਕੀਤੀ, ਜੋ ਸਾਡਾ ਜੀਵਨ ਹੈ ਇਹ ਬਿਰਥਾ ਚਲਿਆ ਜਾਵੇਗਾ। ਸੋ ਅਸੀਂ ਇਸ ਜੀਵਨ ਨੂੰ ਸਫਲਾ ਇਸ ਕਰਕੇ ਹੀ ਕਰ ਜਾਣ ਕਰਾਂਗੇ ਜੇ ਅਸੀਂ ਗੁਰੂ ਦੀ ਸੇਵਾ ਕਰਾਂਗੇ, ਗੁਰੂ ਦੇ ਚਰਨਾਂ ਦੇ ਵਿੱਚ ਜਾ ਕੇ ਗੁਰੂ ਘਰ ਦੇ ਵਿੱਚ ਤੱਪੜ ਸਾਫ਼ ਕਰਾਂਗੇ, ਭਾਂਡਿਆਂ ਦੀ ਸੇਵਾ ਕਰਾਂਗੇ, ਜੁੱਤੀਆਂ ਸਾਫ਼ ਕਰਨ ਦੀ ਸੇਵਾ ਕਰਾਂਗੇ, ਪੱਖਿਆਂ ਦੀ ਸੇਵਾ ਕਰਾਂਗੇ, ਜਿਸ ਵੀ ਤਰ੍ਹਾਂ ਦੀ ਸੇਵਾ ਮਿਲਦੀ ਹੈ ਉਹ ਅਸੀਂ ਸੇਵਾ ਕਰਾਂਗੇ। ਜੋ ਸਾਡਾ ਜਨਮ ਹੈ ਉਹ ਫਿਰ ਸਫਲਾ ਹੋ ਜਾਵੇਗਾ। ਇਸ ਕਰਕੇ ਅੱਜ ਇੰਨਾ ਹੀ ਬੋਲਦੇ ਹਾਂ। ਜੋ ਕੋਈ ਬੋਲਦੇ ਹਾਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਗੁਰੂ ਗੁਰੂ ਕੀ ਸੰਗਤ ਮਾਫ ਕਰ ਦੇਵੇ। ਸੋ ਮਹਾਂਪੁਰਖਾਂ ਵੱਲੋਂ ਜੋ ਵੀ ਸਾਨੂੰ ਦੱਸਿਆ ਜਾਂਦਾ ਹੈ ਵੀ ਗੁਰਬਾਣੀ ਦਾ ਪ੍ਰਚਾਰ ਘਰ ਘਰ ਜਾ ਕੇ ਕਰੋ, ਮੀਡੀਆ ਦਾ ਯੁੱਗ ਹੈ, ਇਸ ਕਰਕੇ ਸਰਬ ਧਰਮ ਸਾਂਝਾ ਆਪਣਾ ਚੈਨਲ ਚੱਲਦਾ ਹੈ, ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ। ਕਲਯੁੱਗ ਦਾ ਸਮਾਂ ਹੈ, ਜੋ ਗਲਤ ਅਨਸਰ ਬੋਲਦੇ ਹਨ, ਮਹਾਂਪੁਰਖਾਂ ਦੇ ਖਿਲਾਫ ਬੋਲਦੇ ਹਨ, ਉਹਨਾਂ ਦੇ ਚੈ ਚੈਨਲਾਂ ਨੂੰ ਜ਼ਿਆਦਾ ਅਸੀਂ ਪਸੰਦ ਕਰਦੇ ਹਾਂ। ਜੋ ਗੁਰੂ ਦਾ ਜਸ ਕਰਦੇ ਹਨ, ਮਹਾਂਪੁਰਖਾਂ ਦਾ ਜਸ ਕਰਦੇ ਹਨ, ਸੱਚ ਦਾ ਜਸ ਕਰਦੇ ਹਨ, ਉਸ ਚੈਨਲਾਂ ਨੂੰ ਅਸੀਂ ਲੋਕ ਜੋ ਹੈ ਬਹੁਤ ਘੱਟ ਪਸੰਦ ਕਰਦੇ ਹਾਂ। ਸੋ ਇਸ ਕਰਕੇ ਗੁਰਬਾਣੀ ਦਾ ਪ੍ਰਚਾਰ ਹੈ ਜੋ ਘਰ ਘਰ ਤੱਕ ਪਹੁੰਚਾਈਏ, ਜੋ ਗਲਤ ਪ੍ਰਚਾਰ ਹੈ ਉਸ ਤੋਂ ਅਸੀਂ ਬਚੀਏ। ਅਸੀਂ ਚੰਗੇ ਗੁਰਮੁਖਾਂ ਦੇ ਲੜ ਲੱਗ ਕੇ ਆਪਣੇ ਜੀਵਨ ਨੂੰ ਸਫਲਾ ਕਰ ਸਕਦੇ ਹਾਂ। ਮਨਮੁਖਾਂ ਤੋਂ ਸਾਨੂੰ ਬਚਣ ਦੀ ਲੋੜ ਹੈ, ਗੁਰਮੁਖਾਂ ਦੀ ਸਾਨੂੰ ਸੰਗ ਕਰਨ ਦੀ ਲੋੜ ਹੈ। ਅਸੀਂ ਗੁਰੂ ਗੁਰਮੁਖਾਂ ਦੇ ਸੰਗਤ ਕਰਕੇ, ਮਹਾਂਪੁਰਖਾਂ ਦੀ ਸੰਗਤ ਕਰਕੇ, ਗੁਰੂ ਗੁਰੂ ਜਪ ਕੇ ਸੰਸਾਰ ਤੋਂ ਜਾਈਏ, ਜੋ ਸਾਡਾ ਆਉਣਾ ਵੀ ਸਫਲਾ ਹੋ ਜਾਵੇ। ਸੋ ਇਸ ਕਰਕੇ ਬੋਲਦੇ ਹਾਂ, ਕੋਈ ਗਲਤ ਬੋਲਿਆ ਗਿਆ ਹੋਵੇ, ਜੋ ਜ਼ਬਾਨ ਹੈ ਇਹ ਚੰਮ ਦੀ ਹੈ, ਇਹ ਤੋਂ ਗਲਤ ਸਲਤ ਬੋਲਿਆ ਜਾਂਦਾ, ਗੁਰੂ ਕੀ ਸੰਗਤ ਆਪੇ ਮਾਫ ਕਰ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।